ਮੈਨੂੰ ਸੁਣਨ ਵਾਲੇ ਪਿਆਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਸਹਿਤ ਸਤਿ ਸ੍ਰੀ ਅਕਾਲ। ਅੱਜ ਮੈਂ ਆਪ ਸਭ ਨੂੰ ਆਪਣੀਆਂ ਲਿਖੀਆਂ ਹੋਈਆਂ ਕਵਿਤਾਵਾਂ ਵਿੱਚੋਂ ਇੱਕ ਕਵਿਤਾ ਨੂੰ ਸੁਣਾਉਣ ਜਾ ਰਿਹਾ ਹਾਂ। ਮੇਰੀ ਕਵਿਤਾ ਦਾ ਸਿਰਲੇਖ ਹੈ ਸਿਰਜਣਹਾਰ ਦੀ ਜੱਗ ਸਰਾਂ ਦਾ ਮੁਸਾਫਰ। ਤੇਰਾ ਕੁਝ ਵੀ ਨਹੀਂ ਇਸ ਦੁਨੀਆ ਉੱਤੇ ਓਏ ਬੰਦੇ, ਤੇਰਾ ਕੁਝ ਵੀ ਨਹੀਂ ਇਸ ਦੁਨੀਆ ਉੱਤੇ ਓਏ ਬੰਦੇ। ਦੱਸ ਕਿਹੜੀ ਗੱਲੋਂ ਮਨ ਆਪਣਾ ਇੱਥੇ ਤੂੰ ਲਾਇਆ। ਤੇਰੇ ਕੀਤੇ ਚੰਗੇ ਮੰਦੇ ਅਮਲਾਂ ਨੇ ਰਹਿਣਾ ਇੱਥੇ ਓਏ ਬੰਦੇ। ਇਹ ਸਰੀਰ ਵੀ ਤੇਰਾ ਨਹੀਂ ਪਿਆਰੇ ਮਿੱਤਰਾ, ਫਿਰ ਕਿਉਂ ਫਿਰਦਾ ਹੈ ਭੁੱਲਿਆ ਹੰਕਾਰੀ ਓਏ ਬੰਦੇ? ਫਿਰ ਕਿਉਂ ਫਿਰਦਾ ਹੈ ਭੁੱਲਿਆ ਹੰਕਾਰੀ ਓਏ ਬੰਦੇ? ਮੇਰੀ ਮੇਰੀ ਕਰਦਾ ਫਿਰਦਾ ਹੈ ਪਿਆਰੇ, ਕਾਮ ਕ੍ਰੋਧ ਲੋਭ ਮੋਹ ਤੇ ਹੰਕਾਰ ਦੇ ਬਰੂਦ ਨਾਲ ਭਰਿਆ ਫਿਰਦਾ ਓਏ ਬੰਦੇ। ਨੀਵਾਂ ਹੋ ਕਰ ਦੇਖ ਆਪਣੇ ਵਾਹਿਗੁਰੂ ਕੋਲੋਂ ਡਰ ਕੇ, ਤੇਰਾ ਕੁਝ ਵੀ ਵਿਗਾੜ ਨਹੀਂ ਸਕਦੇ ਇਹ ਵਹਿਮਾਂ ਭਰਮਾਂ ਨਾਲ ਭਰੇ ਹੋਏ ਬੰਦੇ, ਇਹ ਵਹਿਮਾਂ ਭਰਮਾਂ ਨਾਲ ਭਰੇ ਹੋਏ ਬੰਦੇ। ਬੰਦਾ ਸਿੰਘ ਬਹਾਦਰ ਵਰਗੇ ਤਰ ਗਏ, ਆਪਣੇ ਗੁਰੂ ਦੀ ਸ਼ਰਨ ਚ ਰਹਿ ਕਰ ਓਏ ਬੰਦੇ, ਆਪਣੇ ਗੁਰੂ ਦੀ ਸ਼ਰਨ ਚ ਰਹਿ ਕਰ ਓਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੋਂ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨਹੀਂ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇਕੱਲਾ ਆਇਆ ਇਸ ਜੱਗ ਉੱਤੇ, ਇਕੱਲੇ ਜਾਣਾ ਓਏ ਕੱਲਿਆ। ਇਕੱਲਾ ਆਇਆ ਇਸ ਜੱਗ ਉੱਤੇ, ਇਕੱਲੇ ਜਾਣਾ ਓਏ ਕੱਲਿਆ। ਆਪਣੀਆਂ ਅੱਖਾਂ ਮੀਟ ਕੇ ਇੱਕ ਦਿਨ ਤੂੰ ਇਸ ਜੱਗ ਤੋਂ ਤੁਰ ਜਾਣਾ ਓਏ ਝੱਲਿਆ। ਤੇਰਾ ਦਿਸਣਾ ਨਹੀਂ ਫਿਰ ਕਿਧਰੇ ਵੀ ਛਾਇਆ ਓਏ ਬੰਦੇ, ਤੇਰਾ ਦਿਸਣਾ ਨਹੀਂ ਫਿਰ ਕਿਧਰੇ ਵੀ ਛਾਇਆ ਓਏ ਬੰਦੇ।
ਛੱਡ ਦੇ ਭਟਕਣਾ, ਪਾ ਲੈ ਸੱਚੀਆਂ ਸਾਂਝਾਂ, ਆਪਣੇ ਡਾਢੇ ਨਾਲ ਪ੍ਰੀਤਾਂ ਓਏ ਬੰਦੇ। ਡੁੱਬਦੇ ਡੁੱਬਦੇ ਜੱਗ ਉੱਤੇ ਤਰਨ ਬੰਦੇ, ਇਕੱਠੀਆਂ ਕਰ ਲੈ ਵੱਡਿਆਂ ਦੀਆਂ ਅਸੀਸਾਂ ਓਏ ਪਿਆਰੇ। ਹਰ ਪਾਸੇ ਜੱਗ ਕਰਦਾ ਫਿਰੇ ਤੇਰੀ ਜੈ ਜੈਕਾਰ ਓ ਬੰਦੇ, ਹਰ ਪਾਸੇ ਜੱਗ ਕਰਦਾ ਫਿਰੇ ਤੇਰੀ ਜੈ ਜੈਕਾਰ ਓ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨਹੀਂ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਹਰ ਪਾਸੇ ਬੰਦੇ ਦਾ ਦੋਸ਼ ਕੱਢਦੇ ਇਹ ਦੁਨੀਆ ਵਾਲੇ ਓਏ ਬੰਦੇ, ਹਰ ਪਾਸੇ ਬੰਦੇ ਦਾ ਦੋਸ਼ ਕੱਢਦੇ ਇਹ ਦੁਨੀਆ ਵਾਲੇ ਓਏ ਬੰਦੇ। ਪਰ ਕਿਉਂ ਭੁੱਲਦੀ ਏ ਦੁਨੀਆ ਬੰਦੇ ਨੂੰ ਆਪਣੀ ਕਠਪੁਤਲੀ ਕਿਸ ਨੇ ਬਣਾਇਆ ਓਏ ਬੰਦੇ। ਕਹਿੰਦੇ ਲੋਕ ਹਿਲਦਾ ਨਹੀਂ ਪੱਤਾ ਉਸ ਡਾਢੇ ਦੀ ਮਰਜ਼ੀ ਤੋਂ ਬਗੈਰ ਓ ਬੰਦੇ, ਉਸ ਡਾਢੇ ਦੀ ਮਰਜ਼ੀ ਤੋਂ ਬਗੈਰ ਓਏ ਬੰਦੇ। ਕਿਉਂ ਲਾਉਂਦੇ ਫਿਰ ਲੋਕ ਤੇਰੇ ਉੱਤੇ ਦੋਸ਼ ਓ ਬੰਦੇ? ਬੰਦਾ ਜਨਮ ਤੋਂ ਡਾਢੇ ਦੀ ਕਠਪੁਤਲੀ ਬਣਿਆ ਏ। ਡਾਢਾ ਕਿਉਂ ਨਹੀਂ ਲੈਂਦਾ ਫਿਰ ਆਪਣੇ ਉੱਤੇ ਦੋਸ਼ ਓ ਬੰਦੇ? ਡਾਢਾ ਕਿਉਂ ਨਹੀਂ ਲੈਂਦਾ ਫਿਰ ਆਪਣੇ ਉੱਤੇ ਦੋਸ਼ ਓ ਬੰਦੇ? ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨਹੀਂ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਬੰਦਾ ਬੰਦੇ ਦਾ ਸਭ ਤੋਂ ਵੱਡਾ ਵੈਰੀ ਪਿਆਰੇ, ਬੰਦਾ ਬੰਦੇ ਦਾ ਸਭ ਤੋਂ ਵੱਡਾ ਵੈਰੀ ਪਿਆਰੇ। ਨਾ ਕਰ ਪਰਵਾਹ ਇਸ ਬੰਦੇ ਦੀ ਓਏ ਬੰਦੇ, ਮਨ ਵਸਾ ਲੈ ਆਪਣੇ ਮੁਰਸ਼ਿਦ ਨੂੰ ਪਿਆਰੇ। ਚਲਦਾ ਫਿਰਦਾ ਧਿਆ ਲੈ ਆਪਣੇ ਗੁਰਾਂ ਨੂੰ ਓਏ ਬੰਦੇ, ਚਲਦਾ ਫਿਰਦਾ ਧਿਆ ਲੈ ਆਪਣੇ ਗੁਰਾਂ ਨੂੰ ਓਏ ਬੰਦੇ। ਦੇਖੀਂ ਰੰਗ ਸਤ ਕਰਤਾਰ ਦੇ ਮੰਨ ਕਹਿਣਾ ਪਿਆਰੇ, ਹਰ ਪਾਸਿਓਂ ਮਿੱਠੀਆਂ ਸੋਭਾਂ ਖੱਟ ਲੈ ਓਏ ਬੰਦੇ। ਦਿਆਲੂ ਮੁਸਾਫਰ ਨੂੰ ਜਦ ਘਰੋਂ ਸਭ ਤੋਰਨ ਜਾਣ ਤਾਂ, ਵਾਪਸ ਆਉਣ ਤੇ ਮੁਸਾਫਰ ਦੀ ਕਾਠ ਸਤਾਵੇ ਓਏ ਬੰਦੇ। ਵਾਪਸ ਆਉਣ ਤੇ ਮੁਸਾਫਰ ਦੀ ਕਾਠ ਸਤਾਵੇ ਓਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨਹੀਂ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ।
ਤੇਰੇ ਹੱਥ ਵਿੱਚ ਤਾਂ ਕੁਝ ਨਹੀਂ ਭਲਿਆ, ਤੇਰੇ ਹੱਥ ਵਿੱਚ ਤਾਂ ਕੁਝ ਨਹੀਂ ਭਲਿਆ, ਆਪਣੇ ਸਵਾਸ ਲੈਣਾ ਵੀ ਤੇਰੇ ਵੱਸ ਨਹੀਂ ਪਿਆਰੇ। ਜੰਮਣ ਮਰਨਾ ਵੀ ਤੇਰੀ ਸਮਝ ਤੋਂ ਬਾਹਰ ਓ ਬੰਦੇ, ਸਾਈਂ ਜੋ ਕਰਾਵੇ ਸੋ ਸੋ ਕਰੀ ਜਾਈਂ। ਦੇਖਦਾ ਜਾ ਤਮਾਸ਼ਾ ਇਸ ਝੂਠੀ ਦੁਨੀਆ ਦਾ ਪਿਆਰੇ, ਡਾਢੇ ਦੀ ਰਜ਼ਾ ਚ ਰਹਿ ਕਰ ਓਏ ਬੰਦੇ, ਡਾਢੇ ਦੀ ਰਜ਼ਾ ਚ ਰਹਿ ਕਰ ਓ ਬੰਦੇ। ਆਪਣੀ ਮੂਰਖਤਾ ਵਾਲੀ ਚਤੁਰਾਈ ਤੇ ਹੰਕਾਰ ਕਰਕੇ ਪਿਆਰੇ, ਨਾ ਬਣ ਜਾਈਂ ਤਮਾਸ਼ਾ ਇਸ ਦੁਨੀਆ ਦਾ ਓਏ ਬੰਦੇ। ਜ਼ੋਰ ਤੇ ਚਤੁਰਾਈ ਅੱਜ ਤੱਕ ਨਹੀਂ ਚੱਲੀ ਇੱਥੇ ਕਿਸੇ ਦੀ ਪਿਆਰੇ। ਕਰ ਲੈ ਬਸਰ ਇੱਥੇ ਨਿਮਰਤਾ ਚ ਰਹਿ ਕਰ ਓਏ ਬੰਦੇ, ਕਰ ਲੈ ਬਸਰ ਇੱਥੇ ਨਿਮਰਤਾ ਚ ਰਹਿ ਕਰ ਓਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨਹੀਂ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਡਾਢਾ ਰਹਿੰਦਾ ਏ ਹਮੇਸ਼ਾ ਤੇਰੇ ਨਾਲ ਓ ਬੰਦੇ, ਡਾਢਾ ਰਹਿੰਦਾ ਏ ਹਮੇਸ਼ਾ ਤੇਰੇ ਨਾਲ ਓਏ ਬੰਦੇ। ਤੈਨੂੰ ਦਿਸਦਾ ਨਹੀਂ ਪਰ ਰਹਿੰਦਾ ਏ ਪਹਿਰਾ ਹਮੇਸ਼ਾ ਤੇਰੇ ਉੱਤੇ ਓਏ ਬੰਦੇ। ਕਰ ਲੈ ਯਾਦ ਆਪਣੇ ਡਾਢੇ ਨੂੰ ਮਿੱਤਰਾ, ਕਰਦਾ ਜਾ ਜੋ ਕਰਵਾਵੇ ਓਏ ਬੰਦੇ, ਕਰਦਾ ਜਾ ਜੋ ਕਰਵਾਵੇ ਓਏ ਬੰਦੇ। ਆਪਣੇ ਕੀਮਤੀ ਸਵਾਸਾਂ ਦੀ ਮਾਲਾ ਨਾਲ ਕਰ ਲੈ ਪ੍ਰਭੂ ਦਾ ਸਿਮਰਨ ਓਏ ਬੰਦੇ। ਜਪ ਜਪ ਕੇ ਲੁੱਟ ਲੈ ਖੁਸ਼ੀਆਂ ਤੇ ਬਣ ਜਾ ਸਭ ਤੋਂ ਉੱਚਾ ਓਏ ਬੰਦੇ। ਜਪ ਜਪ ਕੇ ਲੁੱਟ ਲੈ ਖੁਸ਼ੀਆਂ ਤੇ ਬਣ ਜਾ ਸਭ ਤੋਂ ਉੱਚਾ ਓਏ ਬੰਦੇ। ਇੱਥੇ ਬੰਦਿਆ ਜੱਗ ਸਰਾਂ ਚ ਰਹਿਣ ਤੂੰ ਆਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨਹੀਂ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਇੱਥੇ ਕਿਸੇ ਵੀ ਨਹੀਂ ਪੱਕਾ ਡੇਰਾ ਲਾਇਆ, ਮੁਸਾਫਰਾਂ ਨੂੰ ਜਾਣਾ ਪੈਂਦਾ ਓਏ ਬੰਦੇ। ਮੇਰੀ ਇਸ ਕਵਿਤਾ ਦੇ ਦੂਜੇ ਭਾਗ ਦਾ ਇੰਤਜ਼ਾਰ ਕਰਨਾ ਜੀ। ਆਪ ਸਭਨਾਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ।